ਹਾਂਜੀ, ਹੁਣ ਜਿਹੜੀ Nimisha Priya ਨੂੰ ਲੈ ਕੇ ਬਹੁਤ ਵੱਡੀ Update ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਬਈ ਟੌਮੀ ਥੋਮਸ ਜੋ ਉਹਨਾਂ ਦੇ ਘਰ ਵਾਲਾ, ਕਿੰਨੇ ਕਰੋੜ ਦੇ ਵਿੱਚ ਜਿਹੜਾ ਇਹ ਨੌਜਵਾਨ ਦੀ ਮੌਤ ਹੁੰਦੀ ਆ, ਉਹਦੇ ਨਾਲ ਕਿੰਨੇ ਕਰੋੜ ਦੇ ਵਿੱਚ ਇਹ ਮਾਮਲਾ ਨਿਪਟ ਜਾਂਦਾ, ਕਹਿਣ ਦਾ ਮਤਲਬ ਵੀ ਸੁਲ੍ਹਾ ਹੋ ਜਾਂਦੀ ਆ ਇਸ ਪਰਿਵਾਰ ਨਾਲ। ਕਿਉਂਕਿ ਜੇ ਗੱਲ ਕਰੀਏ ਹੁਣ ਟੌਮੀ ਥੋਮਸ ਕੌਣ ਆ, ਜਿਹੜਾ ਕਿ Nimisha Priya ਦੇ ਘਰ ਵਾਲਾ, ਤੇ ਇਹ Nimisha Priya ਕੌਣ ਆ, ਜਿਹੜੀ ਯਮਨ ਦੀ ਰਾਜਧਾਨੀ ਦੇ ਵਿੱਚ ਜਿਹੜਾ ਕਿ ਜਿਹਨੇ ਕਿ ਇੱਕ ਕਤਲ ਕੀਤਾ ਇੱਕ ਨੌਜਵਾਨ ਦਾ ਤੇ ਇਹਨੂੰ ਗੋਲੀ ਮਾਰਨ ਦਾ ਆਰਡਰ ਸੀ ਉੱਥੋਂ ਉੱਥੋਂ ਦੇ ਦੇਸ਼ ਆ, ਉੱਧਰਲੇ ਦੇਸ਼ ਦੇ। ਪਰ ਲੇਕਿਨ ਉੱਥੋਂ ਦੀ ਸਰਕਾਰ ਨੇ, ਉੱਥੋਂ ਦੇ ਦੇਸ਼ ਨੇ ਇੱਕ ਵਾਰ ਇਹਨਾਂ ਨੂੰ ਇੱਕ ਚਾਂਸ ਹੋਰ ਦਿੱਤਾ ਗਿਆ, ਦੇ ਦਿੱਤਾ ਗਿਆ। ਕਹਿਣ ਦਾ ਮਤਲਬ ਵੀ ਜਿਹੜੀ Nimisha Priya ਵੀ ਅਗਰ ਜੇ ਜਾਨ ਬਚਦੀ ਹੈ, ਉਸ ਪਰਿਵਾਰ ਨਾਲ ਸੁਲ੍ਹਾ ਹੁੰਦੀ ਹੈ ਤਾਂ ਤੁਸੀਂ ਕਰ ਸਕਦੇ ਹੋ, ਪਰ ਇੱਕ ਮਿਲੀਅਨ ਡਾਲਰ ਦੇਣ ਦਾ ਜਿਹੜਾ ਇਹਨਾਂ ਦੇ ਘਰ ਵਾਲੇ ਨੇ ਉਹਨਾਂ ਨੂੰ ਕਹਿ ਦਿੱਤਾ ਗਿਆ ਸੀ ਵੀ ਇੱਕ ਮਿਲੀਅਨ ਡਾਲਰ ਦੇ ਦਿੰਦੇ ਹਾਂ ਜੇ ਅਗਰ ਇਹਨਾਂ ਦੀ ਜਾਨ ਬਖਸ਼ੀ ਜਾਊ ਤਾਂ। ਪਰ ਲੇਕਿਨ ਹੁਣ ਪੱਕੇ ਤੌਰ ਤੇ ਇਹ ਮਾਮਲਾ ਨਹੀਂ ਸੁਲਟਿਆ, ਕਿਉਂਕਿ ਜੇ ਗੱਲ ਕਰੀਏ ਹੁਣ ਪਰਿਵਾਰ ਨਾਲ ਗੱਲਬਾਤ ਹੁੰਦੀ ਆ ਉਸ ਨਾਲ ਜਿਹੜਾ ਇਹ ਨੌਜਵਾਨ ਉਹਨਾਂ ਦੇ ਜਿਹੜਾ ਇੱਕ ਇਹ ਨੌਜਵਾਨ ਜਦੋਂ ਮਰਦਾ ਤੇ ਉਹਨਾਂ ਦੇ ਪਰਿਵਾਰ ਨੇ ਇੱਕ ਭਰਾ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਅਗਰ ਜੇ ਜਾਨ ਬਖਸ਼ ਸਕਦੇ ਹੋ ਤਾਂ ਮੇਰੀ ਬੱਚੀ ਵਾਸਤੇ, ਮੇਰੇ ਪਰਿਵਾਰ ਵਾਸਤੇ ਬਹੁਤ ਵੱਡੀ ਇੱਕ ਖੁਸ਼ੀ ਗੱਲ ਆ ਤੇ ਸਾਡੇ ਜੀ ਭਾਰਤ ਵਾਸਤੇ ਵੀ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ। ਜਿਨ੍ਹਾਂ ਨੇ ਵੀ ਲੋਕਾਂ ਨੇ ਵੀ ਸਾਡੇ ਨਾਲ ਮਿਲ ਕੇ ਜਿਹੜਾ ਕਿ ਇੱਕ ਯੋਗਦਾਨ ਪਾਇਆ, ਮੈਂ ਉਹਨਾਂ ਦਾ ਵੀ ਧੰਨਵਾਦ ਮੰਨੂਗਾ। ਤੇ ਇਹ ਜਿਹੜਾ ਕਿ ਵਿੱਕੀ ਜੋ ਟੌਮੀ ਥੋਮਸ ਆ, ਜਿਹੜਾ ਇਹਨਾਂ ਦੇ ਘਰ ਵਾਲਾ ਜੋ Nimisha Priya ਦੀ, ਤੇ ਪਰ ਲੇਕਿਨ ਅੱਗੇ ਦੇ ਮਾਮਲੇ ਕੀ ਰਹਿਣਗੇ? ਸਾਢੇ ਅੱਠ ਕਰੋੜ ਦੇ ਵਿੱਚ, ਸਾਢੇ ਅੱਠ ਕਰੋੜ ਦੇ ਵਿੱਚ ਇੱਕ ਮਿਲੀਅਨ ਡਾਲਰ ਯਾਨੀ ਕਿ ਇਹਨਾਂ ਨੇ ਦੇਣ ਦਾ ਇੱਕ ਇਹਨਾਂ ਨੂੰ ਪਰਿਵਾਰ ਨੂੰ ਕਿਹਾ ਗਿਆ ਸੀ ਵੀ ਜੇ ਅਗਰ ਜਾਨ ਬਖਸ਼ੀ ਜਾਂਦੀ ਹੈ ਸਾਢੇ ਅੱਠ ਕਰੋੜ 'ਚ। ਹੁਣ ਇਹ ਮਾਮਲਾ ਪੱਕੇ ਤੌਰ ਤੇ ਨਹੀਂ ਕਹਿ ਸਕਦੇ, ਸੁਲਟ ਨਹੀਂ, ਹਜੇ ਤੱਕ ਨਹੀਂ ਸੁਲਟਿਆ, ਪਰ ਲੇਕਿਨ ਇਸ ਪਰਿਵਾਰ ਵੱਲੋਂ ਕਹਿਣਾ ਜਿਹੜਾ ਇਹ ਟੌਮੀ ਥੋਮਸ ਆ Nimisha Priya ਦੇ ਘਰ ਵਾਲਾ, ਜਿਹਨੂੰ ਕਿ ਹੁਣ ਜੇ ਗੱਲ ਕਰੀਏ ਸੋਲਾਂ ਤਰੀਕ ਨੂੰ ਕੰਬਲ ਦੇ ਵਿੱਚ ਲਪੇਟ ਕੇ ਤੇ ਗੋਲੀਆਂ ਮਾਰਨ ਦਾ ਆਰਡਰ ਸੀ ਉਧਰਲੇ ਦੇਸ਼ ਆ, ਜਿਵੇਂ ਬਾਹਰਲੇ ਦੇਸ਼ਾਂ ਵਿੱਚ। ਤੇ ਪਰ ਹੁਣ ਜਿਹੜੇ ਲੋਕ ਕਹਿੰਦੇ ਆ ਜੀ ਇਹ ਬਹੁਤ ਇੱਕ ਚੰਗੀ ਗੱਲ ਆ ਵੀ ਇਹ ਇੱਕ ਤਾਂ ਇਹ ਤਾਂ ਵਿਚਾਰੀ ਜੋ ਇੱਕ ਕੁੜੀ ਸੀ ਇੱਧਰ ਇੰਡੀਆ ਦੀ, ਪਰ ਇਹ ਵਿਚਾਰੀ ਵਿਚੂਰੀ ਮਤਲਬ ਕੋਈ ਨਹੀਂ ਹੁੰਦਾ, ਕਿਉਂਕਿ ਜਿਹੜੀ ਮੌਤ ਇਹਨੇ ਕਿਸੇ ਨੂੰ ਮੌਤ ਦੇ ਘਾਟ ਉਤਾਰਿਆ, ਮੌਤ ਦੀ ਸਜ਼ਾ ਮੌਤ ਹੁੰਦੀ ਆ। ਤੇ ਪਰ ਮੰਨਦੇ ਆ ਵੀ ਇੱਕ ਪਰਿਵਾਰ ਦਾ ਹਿੱਸਾ, ਤੇ ਪਰ ਉਧਰ ਵੀ ਕੋਈ ਜਿਹੜਾ ਨੌਜਵਾਨ ਨੂੰ ਇਹਨੇ ਮਾਰਿਆ ਬਹੁਤ ਬੁਰੀ ਤਰ੍ਹਾਂ। ਜੇ ਗੱਲ ਕਰੀਏ ਮਾਮਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਇੱਕ ਪਾਸਪੋਰਟ ਦੇ ਚੱਕਰ ਦੇ ਵਿੱਚ ਉਹਦੇ ਟੋਟੇ ਕਰਕੇ ਪਾਣੀ ਦੇ ਡੱਗੀ ਦੇ ਵਿੱਚ ਸੁੱਟਿਆ ਜਾਂਦਾ ਇਸ ਨੌਜਵਾਨ ਨੂੰ, ਬਹੁਤ ਹੀ ਬੁਰੀ ਤਰ੍ਹਾਂ ਜੋ ਮਾਰਿਆ ਜਾਂਦਾ। ਤੇ ਪਰ ਜਦੋਂ ਇਹ ਮਾਮਲੇ ਦਾ ਪਤਾ ਲੱਗਦਾ ਤਾਂ ਇਹਨੂੰ ਪੁਲਿਸ ਗ੍ਰਿਫਤਾਰ ਕਰਦੀ ਆ। ਬਾਅਦ ਦੇ ਵਿੱਚ ਜਿਵੇਂ ਬਾਹਰਲੇ ਦੇਸ਼ ਜਿਹੜੀ ਉਧਰਲੀ ਕੰਟਰੀ ਆ, ਉਧਰਲੇ ਜਿਹੜੇ ਉਧਰ ਰੂਲ ਆ, ਪੰਜਾਬੀ ਦੇ ਵਿੱਚ ਕਹਿ ਦਈਏ ਜਿਵੇਂ ਉਧਰਲੇ ਰੂਲ ਆ, ਉਧਰ ਕੰਬਲ ਦੇ ਵਿੱਚ ਲਪੇਟ ਕੇ ਜਿਹੜਾ ਵੀ ਕੋਈ ਉਧਰ ਕਤਲ ਕਰਦਾ ਇੱਕ ਦੂਜੇ ਦਾ ਤਾਂ ਉੱਥੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਇਹ ਬਾਹਰ ਦੇ ਅਸੂਲ ਆ। ਆਪਣੇ ਇੱਧਰ ਸਜ਼ਾ ਦਿੱਤੀ ਜਾਂਦੀ ਆ, ਆਪਣੇ ਪੰਜ ਸੱਤ ਸਾਲ ਬਾਅਦ ਬੰਦਾ ਬਾਹਰ ਆ ਜਾਂਦਾ, ਪਰ ਲੇਕਿਨ ਉਧਰ ਮੌਤ ਦੀ ਸਜ਼ਾ ਮੌਤ ਆ।
ਤੇ ਪਰ ਹੁਣ ਜਿਹੜਾ ਇਹ ਟੌਮੀ ਥੋਮਸ ਆ, ਜੋ Nimisha Priya ਦੇ ਘਰ ਵਾਲਾ, ਇਹਦਾ ਕਹਿਣਾ ਇਹ ਆ ਵੀ ਸਾਡੇ ਵਾਸਤੇ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਗੱਲ, ਤੇ ਪਰ ਇਹ ਹੁਣ ਬਈ ਪੱਕੇ ਤੌਰ ਤੇ ਇਹ ਮਾਮਲਾ ਨਹੀਂ ਟਲਿਆ। ਤੇ ਪਰ ਜਿਹੜੇ ਲੋਕ ਕਹਿੰਦੇ ਸੋਲਾਂ ਤਰੀਕ ਨੂੰ ਇਹਨੂੰ ਇੱਕ ਫਾਂਸੀ ਦੇ ਦਿੱਤੀ ਜਾਣੀ ਸੀ, ਕਿਉਂਕਿ ਫਾਂਸੀ ਵੀ ਦਿੰਦੇ, ਨਾਲ ਨਾਲ ਇਹਦੇ ਕੰਬਲ 'ਚ ਲਪੇਟ ਕੇ ਗੋਲੀਆਂ ਮਾਰ ਦੇਣੀਆਂ ਸੀ, ਉਧਰਲੇ ਇਹ ਰੂਲ ਆ ਬਾਹਰਲੇ ਦੇਸ਼ ਦੇ। ਤੇ ਪਰ ਲੇਕਿਨ ਹੁਣ ਜਿਹੜੀ ਅੱਗੇ ਦੀ Update ਕੀ ਰਹੂਗੀ, ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਜਿਵੇਂ ਹੁਣ ਸਰਬਨ ਸਿੰਘ ਟਹਿਣਾ ਜੋ ਉਹਨਾਂ ਦੀ ਇਹ ਖਬਰ ਅਸੀਂ ਸੁਣੀ ਸੀ, ਤਾਂ ਇਹ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਆ ਸੀਗੇ, ਕਿਉਂਕਿ ਜੇ ਗੱਲ ਕਰੀਏ ਹੁਣ ਅੱਜ ਸਰਕਾਰਾਂ ਨੂੰ ਲੈ ਕੇ, ਜਿਹੜਾ ਆਪਣੇ ਪੰਜਾਬ ਦੇ ਵਿੱਚ ਕੋਈ ਗੱਲਬਾਤ ਹੁੰਦੀ ਆ, ਆਪਣੇ ਬਖਸ਼ੇ ਜਾਂਦੇ ਆ ਤੇ ਉਧਰਲੇ ਦੇਸ਼ਾਂ ਦੇ ਵਿੱਚ ਨਹੀਂ ਬਖਸ਼ੇ ਜਾਂਦੇ। ਜਿਹੜੀ ਇਹ ਕੁੜੀ ਦਾ ਮਾਮਲਾ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ, ਕਿਉਂਕਿ ਇਹ ਦੋ ਕੁੜੀਆਂ ਮਿਲ ਕੇ ਤਾਂ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਤੇ ਬਾਅਦ ਦੇ ਵਿੱਚ ਇਹ ਖਬਰਾਂ ਉਹ ਆ ਜਾਂਦੀਆਂ ਮੀਡੀਆ ਦੇ ਵਿੱਚ ਤੇ ਵੀ ਜੋ ਜੀ Nimisha Priya ਇਹਨੂੰ ਫਾਂਸੀ ਦਾ ਆਰਡਰ ਸੁਣਾ ਦਿੱਤਾ ਗਿਆ ਉਧਰਲੀ ਅਦਾਲਤ ਵੱਲੋਂ। ਤੇ ਪਰ ਹੁਣ ਮੁੜ ਤੋਂ ਇੱਕ ਹੋਰ ਫੈਸਲਾ ਆ ਗਿਆ ਸਾਹਮਣੇ, ਜਿਹਦੇ ਵਿੱਚ ਬਈ ਇਸ ਪਰਿਵਾਰ ਦਾ ਕਹਿਣਾ ਗਾ, ਜੋ ਇਹ Nimisha Priya ਦੇ ਘਰ ਵਾਲਾ ਜੋ ਟੌਮੀ ਥੋਮਸ ਦਾ ਕਹਿਣਾ ਇਹ ਵੀ ਅੱਠ ਕਰੋੜ ਰੁਪਈਆ, ਸਾਢੇ ਅੱਠ ਸਾਢੇ ਅੱਠ ਕਰੋੜ ਰੁਪਈਆ ਇਸ ਪਰਿਵਾਰ ਨੂੰ ਜਿਹੜਾ ਇਹ ਨੌਜਵਾਨ ਦੀ ਮੌਤ ਹੁੰਦੀ ਆ ਉਹਨਾਂ ਨੂੰ ਦਿੱਤਾ ਜਾਂਦਾ। ਤੇ ਪਰ ਹੁਣ ਅੱਗੇ ਦੇ ਮਾਮਲੇ ਪੱਕੇ ਤੌਰ ਤੇ ਨਹੀਂ ਟਲੀ, ਇਹ ਜੋ ਇਹ ਮਾਮਲਾ ਪੱਕੇ ਤੌਰ ਤੇ ਨਹੀਂ ਟਲਿਆ, ਤੇ ਪਰ ਲੇਕਿਨ ਇਸ ਪਰਿਵਾਰ ਨਾਲ ਸੁਲ੍ਹਾ ਹੁੰਦੀ ਆ, ਸਾਢੇ ਅੱਠ ਕਰੋੜ 'ਚ ਮਾਮਲਾ ਨਿਪਟ ਜਾਂਦਾ। ਪਰ ਹਜੇ ਪੱਕੇ ਤੌਰ ਤੇ ਕਹਿਣਾ ਇਹ ਪੱਤਰਕਾਰਾਂ ਦਾ, ਜਿਵੇਂ ਵੀ Update ਆ ਇਹ ਇਹ ਪੱਕੇ ਤੌਰ ਤੇ ਨਹੀਂ ਟਲੀ ਜੋ Nimisha Priya ਦਾ। ਪਰ ਇਸ ਪਰਿਵਾਰ ਨੇ ਕਹਿਣਾ ਗਾ, ਜਿਹੜਾ ਕਿ ਇਹਨਾਂ ਦੇ ਘਰ ਵਾਲਾ ਗਾ ਟੌਮੀ ਥੋਮਸ, ਵੀ ਇੱਕ ਸਾਨੂੰ ਬਹੁਤ ਵੱਡੀ ਖੁਸ਼ੀ ਹੈ, ਇੱਕ ਪਰਿਵਾਰ ਦਾ ਮੇਰੇ ਜੋ ਹਿੱਸਾ ਸੀ ਇਹ, ਤਾਂ ਜੋ ਮੇਰੀ ਬੱਚੀ ਵਾਸਤੇ, ਮੇਰੇ ਪਰਿਵਾਰ ਵਾਸਤੇ, ਮੇਰੀ ਪਤਨੀ ਵਾਸਤੇ, ਸਾਡੀ ਸਾਰਿਆਂ ਵਾਸਤੇ ਬਹੁਤ ਵੱਡੀ ਖੁਸ਼ੀ ਗੱਲ ਆ, ਭਾਰਤ ਵਾਸਤੇ ਵੀ ਖੁਸ਼ੀ ਗੱਲ ਆ, ਖੁਸ਼ੀ ਦੀ ਗੱਲ ਆ। ਤੇ ਲੇਕਿਨ ਹੁਣ ਜੇ ਗੱਲ ਕਰੀਏ ਉਧਰ ਦੇ ਬਈ ਜਿਹੜਾ ਇਹ ਨੌਜਵਾਨ ਮਰਦਾ, ਤਾਂ ਬਈ ਉਸ ਪਰਿਵਾਰ ਨੂੰ ਕਿੰਨਾ ਦੁੱਖ ਹੋਊਗਾ, ਕਿਉਂਕਿ ਪਹਿਲੇ ਵਾਰ ਉਹਨਾਂ ਨੇ ਸਾਫ਼ ਇਨਕਾਰ ਕਰਤਾ ਸੀ। ਸਾਫ਼ ਇਨਕਾਰ ਇਹ ਕਰਕੇ ਗਿਆ ਸੀ ਵੀ ਅਸੀਂ ਜੇ ਇਹਨੇ ਸਾਡੇ ਨੌਜਵਾਨ ਜਿਹੜਾ ਕਿ ਇੱਕ ਕੜੀ ਵਰਗਾ ਗੱਭਰੂ ਮਾਰਿਆ ਤੇ ਇਹਦੀ ਮੌਤ ਦੀ ਸਜ਼ਾ ਮੌਤ ਹੋਣੀ ਚਾਹੀਦੀ, ਅਸੀਂ ਇਹਨੂੰ ਅੱਖਾਂ ਦੇ ਸਾਹਮਣੇ ਮਰਦਾ ਦੇਖਣਾ ਚਾਹੁੰਦੇ ਹਾਂ Nimisha Priya. ਪਰ ਹੁਣ ਮੁੜ ਤੋਂ ਫੈਸਲਾ ਇੱਕ ਹੋਰ ਆ ਗਿਆ ਸਾਹਮਣੇ, ਜਿਹਦੇ ਵਿੱਚ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਜਿਹੜੀ ਹੁਣ ਦੀ Update ਹੈ ਇਹ ਸਰਬਨ ਸਿੰਘ ਟਹਿਣਾ ਜੋ ਚੈਨਲ ਤੁਸੀਂ ਅਕਸਰ ਦੇਖਦੇ ਆ, ਤੇ ਉਹਨਾਂ ਦੀ ਇਹ ਖਬਰ ਜਦੋਂ ਹੁਣ ਤੁਰੰਤ ਆਈ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੇ ਜਿਹਦੇ ਵਿੱਚ ਬਈ ਹੁਣ ਇਹ ਪਰਿਵਾਰ ਦਾ ਕਹਿਣਾ, ਜਾਂ ਟੌਮੀ ਥੋਮਸ ਆ, ਇਹਨਾਂ ਦਾ ਕਹਿਣਾ ਇਹ ਆ ਵੀ ਜਿਹੜਾ ਉਸ ਪਰਿਵਾਰ ਨਾਲ ਸੁਲ੍ਹਾ ਹੁੰਦੀ ਆ, ਸਾਢੇ ਅੱਠ ਕਰੋੜ ਦੇ ਵਿੱਚ ਇਹ ਮਾਮਲਾ ਨਿਪਟ ਜਾਂਦਾ, ਵੀ ਇੱਕ ਵਾਰ ਇਹ ਮਾਮਲਾ ਟਲ ਗਿਆ, ਉਹ ਮੌਤ ਜਿਹੜੀ ਉਹਨੂੰ ਸਜ਼ਾ ਦੇਣੀ ਸੀ ਇੱਕ ਵਾਰ ਇਹ ਰੋਕ ਦਿੱਤੀ ਗਈ ਆ, ਤੇ ਪਰ ਪੱਕੇ ਤੌਰ ਤੇ ਨਹੀਂ ਟਲੀ, ਇਹ ਵੀ ਦੱਸ ਦਈਏ। ਤਾਂ ਪਰ ਜਿਹੜੀ ਹੁਣ ਦੀ Update ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।